ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਫਿਰਦਾ ਮੇਰੇ ਵੀਰ? ਕਬੂਤਰ ਕਬੂਤਰ ਸੈੱਟ ਆ ਭਾਈ, ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਆ? ਲਓ ਜੀ, ਕਰਦੇ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ ਨੌਂ ਵਜੇ। ਟਾਈਮ ਨਾਲ ਤਾਂ ਉੱਠ ਰਹੇ ਆ ਕਿਉਂਕਿ ਬੱਚਿਆਂ ਨੂੰ ਦਾਣੇ ਪਾਉਣੇ, ਤੁਹਾਨੂੰ ਪਤਾ ਹਨਾ, ਵਿਚਾਰੇ ਭੁੱਖੇ ਹੈਗੇ, ਤੇ ਦਾਣੇ ਰੱਖੀਏ ਬਈ ਹਨਾ। ਮੀਰ ਐ ਮੈਂ ਘਰੇ ਜਾ ਆਵਾਂ ਤੇ ਦੋ ਕੁ ਜੇ ਰੋਟੀਆਂ ਮਿਲ ਜਾਣ ਨਾ ਕਿਤੇ, ਦੋ ਤਿੰਨ, ਨਹੀਂ ਤਿੰਨ ਨਹੀਂ, ਚਾਰ ਰੋਟੀਆਂ ਮਿਲ, ਨਹੀਂ ਚਾਰ, ਹਾਂ ਚਾਰ ਰੋਟੀਆਂ ਮਿਲ ਜਾਣ, ਦੋ ਦੋ ਪਾ ਦਿਆਂਗੇ ਆਪਾਂ। ਚਲੋ ਦੇਖਦੇ ਆਂ, ਉੱਠਦੇ ਆਂ ਬਈ, ਕਰਦੇ ਆਂ ਕੋਈ ਹਿਸਾਬ ਕਿਤਾਬ। ਹਾਂਜੀ, ਆ ਗਏ ਜੀ ਬਾਹਰ ਨੂੰ ਉੱਠ ਕੇ ਹੀ। ਉੱਠ ਕਿੰਨੇ ਵਜੇ ਮਰਜੀ ਵੀ ਟਾਈਮ ਨਾਲ, ਪਰ ਇਸ ਤਰ੍ਹਾਂ ਜੇ ਬਾਹਰ ਤਾਂ ਲੀਡਰਾਂ ਨੇ ਲੇਟ ਹੀ ਨਿਕਲਣਾ ਹਨਾ। ਰਾਤ ਐਂ ਬੰਦ ਕੀਤੀ ਸੀ ਬਈ, ਆਹ ਇਧਰੋਂ ਬਾਰੀ ਬੰਦ ਕਰਤੀ, ਇਧਰੋਂ ਆਹ ਬੰਦ ਕਰਤੀ। ਸਹੀ ਹੈ ਕਿ ਨਹੀਂ? ਮੈਂ ਨਾਲ ਤਾਂ ਠੰਡ ਨਾਲ ਲੱਗੂ ਤੇ ਨਾਲ ਹਨੇਰੇ 'ਚ ਬੈਠੇ ਰਹਿਣਗੇ ਟੇਕ ਕੇ, ਥੱਲੇ ਨਾ ਉਤਰਨਗੇ। ਹੁਣ ਚੱਲਦੇ ਆ ਘਰੇ, ਨਾਲ ਤਾਂ ਲਿਆਉਣੇ ਚਾਹ ਤੇ ਨਾਲੇ ਲਿਆਉਣੇ ਰੋਟੀਆਂ ਹਨਾ। ਮੇਰੀ ਉਹੀ ਰਾਏ ਵੀ ਨਾ ਦੋ ਟਰੇਆਂ ਰੱਖ ਦਾਂਗੇ, ਕਿਉਂਕਿ ਕਬੂਤਰਾਂ ਨੇ ਭੁੱਖ ਵਾਲੀ ਮੰਨਣੀ ਹੈ ਖੁੱਡੇ 'ਚ। ਦੋ ਟਰੇਆਂ ਖੁੱਡੇ 'ਚ, ਇੱਕ ਇੱਕ ਕੌਲੀ ਦਾਣਿਆਂ ਦੀ ਤੇ ਡੇਢ ਡੇਢ ਕੁ ਰੋਟੀ ਪਾ ਦਾਂਗੇ ਵਿੱਚ, ਬਹੁਤ ਹੈ। ਤੇ ਇੱਧਰ ਲਿਓ ਪੁੱਤ ਨੂੰ ਵੀ ਛੱਡ ਲਈ ਆਇਆ ਪੁੱਤ, ਨਿੱਘਾ ਨਿੱਘਾ ਪਿਆ ਯਾਰ, ਇਹੋ ਜਿਹੀ ਤਾਂ ਕੋਈ ਗੱਲ ਨਹੀਂ, ਚੱਲ ਸਿਰੇ ਚੱਲੀਏ। ਹਾਂਜੀ, ਰੋਟੀ ਤਾਂ ਹੈ ਨੀ ਗੀ, ਤੇ ਆਪਾਂ ਐਂ ਕਰੀਏ, ਦਾਣੇ ਪਾਈਏ ਕਬੂਤਰਾਂ ਨੂੰ, ਠੀਕ ਆ ਬਈ। ਕਰਾਂ ਮੈਂ ਦਾਣਿਆਂ ਵਾਲੀਆਂ ਟਰੇਆਂ ਤਿਆਰ ਹਿਸਾਬ ਹਿਸਾਬ ਜੀ ਨਾਲ, ਜਾਣੀ ਕਿ ਦੋ ਕੁ ਕੌਲੀਆਂ ਕਰ ਲੈਂਦੇ ਆਪਾਂ, ਦੋ ਟਰੇਆਂ ਕਰ ਲੈਂਦੇ ਆ। ਇੱਕ ਤਾਂ ਪਈ ਆ ਆਪਣੇ ਕੋਲ ਤੇ ਇੱਕ ਨਵੀਂ ਟਰੇ ਚੱਕਦੇ ਆ ਯਾਰ। ਕੋਈ ਚੱਕਰ ਕੀ ਆ ਨਾ, ਕਬੂਤਰ ਭੁੱਖੇ ਆ ਬਾਹਲੀ, ਅਚਾਈ ਮੰਨਣਗੇ ਮੁੜ ਕੇ। ਸਹੀ ਗੱਲ ਹੈ ਕਿ ਨਹੀਂ? ਤੇ ਰੱਖੀਏ ਦਾਣੇ ਬਈ ਕਬੂਤਰਾਂ ਨੂੰ ਯਾਰ ਵਿਚਾਰਿਆਂ ਨੂੰ। ਹਾਂਜੀ, ਕਰ ਲਏ ਜੀ ਦਾਣੇ ਤਿਆਰ, ਰੱਖੀਏ ਜਾਨਵਰਾਂ ਨੂੰ। ਭੁੱਖ ਵੇਖੋ ਕਬੂਤਰਾਂ ਦੀ ਹੁਣ ਤੁਸੀਂ, ਖੜ ਜਾਓ ਜਰਾ। ਆਈ ਓਏ ਮੇਰਾ ਮਾਲਕਾ, ਤੇਰੀ ਭੈਣ ਦੀ ਆ ਕੀ ਹੋ ਗਿਆ? ਖੜ ਜਾ ਯਾਰ ਬਾਬੇ ਯਾਰ, ਇੱਕ ਮਿੰਟ ਯਾਰ। ਮਿਸਟੇਕ ਚੱਲਦੇ ਕੰਮ 'ਚ ਹੋ ਹੀ ਜਾਂਦਾ ਇੰਨਾ ਕੁ ਯਾਰ, ਕੋਈ ਵੱਡੀ ਗੱਲ ਨਹੀਂ ਯਾਰ। ਭੈਣ ਚੋਦ ਹੁਣ ਕੀ ਹਿਸਾਬ ਕਿਤਾਬ ਆਊਗਾ, ਦੂਰ ਯਾਰ ਪਾ ਕੇ ਲਿਆਉਣੇ ਪੈਣਗੇ ਦਾਣੇ ਯਾਰ। ਪੁੱਤ ਖਾਣੇ ਦਾਣੇ ਓਏ, ਭੈਣ ਨੇ ਕਬੂਤਰ ਹੀ ਲਿਬੜ ਗਏ ਯਾਰ ਇੱਕ ਦੂਜੇ ਦੇ ਬਿੱਠੇਗਾ ਮਾਰ ਮਾਰ ਕੇ ਨਾ ਬਾਬਿਓ, ਬੁਰਾ ਹਾਲ ਹੋਇਆ ਯਾਰ ਇਹਦਾ। ਭੈਣ ਨਾਲ ਝੱਗ ਕੱਢਦੀ ਦੋ ਦਿਨ ਭੁੱਖੇ ਰੱਖ ਕੇ ਆਪਾਂ ਓਏ, ਕਬੂਤਰਾਂ ਦੀ ਤਸੱਲੀ ਹੋ ਗਈ ਪੂਰੀ, ਦੋ ਦਿਨ ਭੁੱਖੇ ਰਹੇ ਆ ਕਬੂਤਰ ਹਨਾ। ਚਲੋ ਕੋਈ ਗੱਲ ਨਹੀਂ, ਰੱਖੀਏ ਫਿਰ ਇਹਨੂੰ ਦਾਣੇ। ਆਇਓ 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 ਆਇਓ। ਖੜ ਜਾ ਯਾਰ ਇੱਕ ਮਿੰਟ ਬਾਬੇ ਕੈਮਰਾ ਆਏ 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 ਸਾਡੇ ਯਾਰ ਕੋਲੇ ਬੋਟੂ ਆ ਮਾਰਿਆ, ਮੈਂ ਵੀਡੀਓ ਬੰਦ ਕਰਦਾ। ਲਓ ਜੀ, ਦੋ ਟਰੇਆਂ ਮੈਂ ਤਾਂ ਰੱਖੀਆਂ ਸੀਗੀਆਂ, ਮੈਂ ਵੀ ਸਾਰੇ ਕਬੂਤਰ ਵਧੀਆ ਪੂਰੇ ਆ ਜਾਣਗੇ ਦੋ ਟਰੇਆਂ 'ਚ, ਠੀਕ ਹੈ ਕਿ ਨਹੀਂ? ਆਇਓ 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 ਆਇਓ। ਡੱਬੇ ਵਰਗੇ ਕਾਹਦਾ ਹੰਕਾਰ ਜਾ ਕਰਦੇ ਆ, ਸਰੀਰ ਵੱਡਾ ਹਨ ਇਹਨਾਂ ਦਾ, ਹਜੇ ਖੁਰਿਆ ਨਹੀਂ ਉਹਨਾਂ, ਤਾਂ ਹੀ ਹੰਕਾਰ ਜਾ ਕਰਕੇ ਤਾਂ ਬੈਠੇ ਫੱਟੀਆਂ ਤੇ। ਲਓ ਜੀ, ਆਏ ਡਨ ਹੋ ਗਈ ਇਹਨਾਂ ਦੀ, ਠੀਕ ਆ। ਉਹ ਆਪਣੀ ਆਇਓ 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 deworming ਸਹੀ ਹੈ। ਤੇ ਚੱਕਣ ਦੇ ਦਾਣੇ ਨੂੰ ਕੋਈ ਚੱਕਰ ਵਾਲੀ ਗੱਲ ਨਹੀਂ। ਵੇਖੋ ਬਣਾਉਂਦੇ ਰੋਲਾ ਕਣਕ ਦਾ ਇਹ। ਇੱਕ ਟਰੇ ਤੇ ਤਾਂ ਪੂਰੇ ਨਹੀਂ ਹੋਣੇ ਸੀਗੇ, ਤਾਂ ਹੀ ਦੋ ਟਰੇਆਂ ਲਾ ਤੀਆਂ ਮੈਂ, ਦੋ ਟਰੇਆਂ ਤੇ ਤੇ ਵਧੀਆ ਖਾ ਲੈਣਗੇ। ਤੇ ਬਸ ਦੋ ਕੌਲੀਆਂ ਹੀ ਪਾਂਗਾ, ਫਿਰ ਵੇਖਦੇ ਕੀ ਬਣਦਾ ਹੈਗਾ। ਲਓ ਜੀ, ਮੋਟਰਸਾਈਕਲ ਦੀ ਚਾਬੀ ਭਾਲ ਰਹੇ ਸੀ ਤੇ ਚਾਬੀ ਕਿੱਥੇ ਹੈ? ਪਿੰਜਰੇ 'ਚ ਆ।
ਅੱਛਾ, ਮੈਂ ਕਿਤੇ ਦੂਜੀਆਂ ਚਾਬੀਆਂ ਕਹਿਣਾ।
ਆ ਦੇਖ, ਨਹੀਂ ਨਹੀਂ, ਆਹ ਚਾਬੀ ਭਰਾਵਾ ਮੋਟਰਸਾਈਕਲ ਦੀ।
ਆਹ ਨਹੀਂ ਨਹੀਂ, ਇਹਦਾ ਤਾਂ ਕੋਈ ਚੱਕਰ ਇਹ ਤਾਂ ਮੈਂ ਗੱਲ ਪਾਤੀ ਸੀਗੀ ਇਹਦੇ ਚ।
ਇਹਨੂੰ ਕੱਢ ਦੇ ਕੱਢ। ਇਹ ਠੀਕ ਆ। ਮੈਂ ਵੀ ਭੈਣ ਚੋ ਮੋਟਰਸਾਈਕਲ ਦੀ ਚਾਬੀ ਭਾਲੀ ਨੇ, ਚਾਬੀ ਪਈ ਆ ਪਿੰਜਰੇ 'ਚ।
ਉਹ ਸਾਲ ਦੀ ਸਾਲ ਦੀ
ਹੈਂ, ਥੱਲੇ ਉਤਰੇ ਨਹੀਂ ਹੁਣ ਓਏ ਥੱਲੇ। ਆਇਓ ਆਇਓ।
ਬੋਲ ਬਹੁਤ ਘੱਟ ਮਾਰਿਆ ਜਿਹੜੇ ਦਸ ਬੱਚੇ ਆ, ਤੇ ਫਿਰ ਵੀ ਬੋਲ ਵਾਲਾ ਮੰਨਦੇ ਆ।
ਹਾਂ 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 ਨਹੀਂ ਨਹੀਂ, ਕੋਈ ਨਾ, ਹੁਣ ਪਹਿਲਾਂ ਵਾਂਗੂ ਵੱਜਣਗੇ, ਬੇਫਿਕਰ ਹੋ ਜਾ ਬਈ।
ਜੇ ਕਿਤੇ ਪਹਿਲਾਂ ਵਾਂਗੂ ਵੱਜਿਆ ਹੁੰਦਾ ਨਾ ਬਸ।
ਹੁਣ ਨਾ ਉਹ ਨਾ ਮੇਰੇ ਯਾਦ ਆ ਗਿਆ ਸੀ ਵੀ ਭੂਆ ਵਾਲੇ ਦਾ ਬੱਚਾ ਬਾਹਰ ਰਹਿ ਗਿਆ ਖਾਣਾ ਕੱਲ ਦਾ, ਤੇ ਉਹਨੂੰ ਭਾਲ ਕੇ ਆਉਣਾ ਬਈ ਪਿੰਡ ਜਾ ਕੇ, ਪਿੰਡ 'ਚ ਜਾ ਕੇ ਬੱਚਾ ਭਾਲ ਕੇ ਆਉਣੇ ਆ।
ਨੀਲੇ ਕੋਠੀ ਦੇ ਵਿੱਚ
ਗੁਰੂ ਸਰ ਵੀ ਜਾਣਾ, ਕੰਮ ਬਹੁਤ ਹੈ ਆਪਾਂ ਕੋ। ਹਾਂਜੀ, ਆ ਗਏ ਜੀ ਘਰੇ। ਬਾਦਲ ਜਾਏ, ਸਾਰਾ ਪਿੰਡ ਵੇਖ ਆਏ, ਨਾ ਤਾਂ ਬੱਚਾ ਮਿਲਿਆ, ਪਰ ਬਾਦਲੋਂ ਹੀ ਸਮਾਨ ਜ਼ਰੂਰ ਲਿਆਂਦਾ ਖਾਣ ਨੂੰ। ਚੌੜ ਕਰ ਰਿਹਾ ਸਮਾਨ ਸਮੂਨ ਤੁਸੀਂ ਆਖੋ ਕਿਤੇ ਭੈਣ ਨੇ ਹੋਰ ਆ ਦਵਾਈਆਂ ਲੈ ਕੇ ਆਂਦੀਆਂ ਲੈ, ਹੋਰ ਕੀ ਲੈ ਕੇ ਆਂਦਾ?
ਆ ਦਵਾਂਗਾ ਲੈ ਕੇ ਆਂਦੀਆਂ, ਦਿਖਾ ਦੇ ਯਾਰ।
ਆ ਦਵਾਈਆਂ, ਹੋਰ ਕੁਝ ਨਹੀਂ ਕਰਦੇ, ਠੀਕ ਆ ਕਿ ਨਹੀਂ? ਇਹ ਵੀ ਮੂੰਹ ਪੱਕੇ ਦੀਆਂ ਦਵਾਈਆਂ ਦੇਖ ਕਿੰਨਾ ਬੁਰਾ ਉਹ ਵੀ ਆਖੂਗੇ ਭੈਣ ਮੂੰਹ 'ਚ ਕੈਮਰਾ ਵਾੜਨ ਲੱਗ ਜਾਂਦਾ ਭੈਣ ਦਾ ਲਕੜਾ, ਠੀਕ ਹੈ ਕਿ ਨਹੀਂ?
ਡਾਕਟਰ ਕਹਿੰਦਾ, ਮੈਂ ਕਿਹਾ- ਮੈਂ ਕਿਹਾ ਡਾਕਟਰ ਸਾਹਿਬ ਮੂੰਹ ਪੱਕਿਆ ਪਿਆ ਗਿਆ, ਦੋਵਾਂ ਦਾ ਹੀ ਪੱਕਿਆ ਪਿਆ।
ਹਾਂ, ਨਹੀਂ ਨਹੀਂ, ਦੋਵਾਂ ਦਾ ਕਿਉਂ ਭੈਣ, ਅਸੀਂ ਕਿਹੜਾ ਅਸੀਂ ਕਿਹੜਾ ਦੂਜੂ ਕਰਦੇ ਨੇ, ਦੋਵਾਂ ਦਾ ਪੱਕਿਆ ਵੈਰ ਵਾਲਾ ਮਾਮਲਾ ਵਕ ਗਿਆ ਹੈ।
ਮੈਂ ਦੋਵਾਂ ਦਾ ਨਹੀਂ ਹੈਗਾ, ਮੈਂ ਕਿਹਾ ਅਸੀਂ ਕਿਹੜਾ ਆਏਂ ਕਰ ਚਾਹ ਵੀ ਹੁਣ ਕਰਾਂ।
ਉਹ ਪੱਕਿਆ ਤਾਂ ਦੋਵਾਂ ਦਾ ਹੀ ਹੈ, ਪੱਕਿਆ ਵੀ ਪੰਦਰਾਂ ਤਰੀਕ ਦਾ ਹੈ। ਖੜ ਜਾ ਹੁਣ, ਸੱਟ ਵੱਜ ਗਈ ਦਿਲ ਤੇ, ਕੱਢ ਸਮਾਨ ਆਪਣਾ ਭੈਣ ਚੋਦੇ ਦਾ। ਚੌੜ ਕਰਦਾ ਯਾਰ ਬਈ, ਐਂ ਕਰਦੇ ਗੁਰੂ ਸਰ ਚੱਲਣਾ ਹਨਾ। ਮੈਂ ਬਾਈ ਨੂੰ ਫੋਨ ਲਾਇਆ ਸਵੇਰੇ ਪੁੱਛਣ ਨੂੰ, ਮੈਂ ਵੀ ਬਾਈ ਦਾਣੇ ਪਾ ਦੇ ਕਬੂਤਰਾਂ ਨੂੰ, ਕਹਿੰਦਾ ਪਾ ਦੇ, ਹਿਸਾਬ ਸਿਰ ਜੇ ਦੇ ਪਾ ਦੇ, ਕਹਿੰਦਾ ਅੱਧੇ ਅੱਧੇ ਪੋਟੇ ਕਰ ਲੈਣ। ਮੈਂ ਠੀਕ ਆ ਬਾਈ, ਤੇ ਕਹਿੰਦਾ ਆ ਜਾਓ, ਟੀਕੇ ਲਾਉਣੇ ਆ। ਇੱਕ ਇੱਕ ਘਰੀਗਾ ਬਾਈ ਨੇ, ਕਹਿੰਦਾ ਆ ਜਾਓ। ਮੈਂ ਹੁਣ ਕਿਹਾ ਜਦੋਂ ਮੈਂ ਹੁਣ ਤਾਂ ਕਹਿ ਹੀ ਦਿੱਤਾ ਹਨਾ, ਤੇ ਆਪਾਂ ਨੂੰ ਜਾਣਾ ਹੀ ਪੈਣਾ ਹੈਗਾ।
ਹਾਂਜੀ ਮੇਰੇ ਦੋਸਤੋ, ਕਰੀਏ ਜੀ ਤਿਆਰੀ ਗੁਰੂਸਰ ਜਾਣ ਦੀ, ਲੇਟ ਹੋਏ ਪਿਆ ਬਹੁਤ। ਤੇ ਇਧਰੋਂ ਚੱਕ ਲੈਣ ਦਿਓ ਮੈਨੂੰ ਕੋਟ, ਠੀਕ ਹੈ? ਕੋਟ ਚੱਕ ਕੇ ਤੇ ਚੱਲਦੇ ਆਂ ਬਾਬੇ ਆਪਾਂ ਗੁਰੂਸਰ ਨੂੰ, ਪਾਉਣੇ ਆ ਚਾਲੇ। ਘਰੇ ਕੋਈ ਹੈ ਨਹੀਂ ਵੈਸੇ, ਘਰ ਦੇ ਪਤਾ ਨਹੀਂ ਕਿੱਧਰ ਮੰਡੀ ਮੁੰਡੀ ਗਏ ਹੋਣਾ ਸ਼ਹਿਰ ਸ਼ੂਰ। ਤੇ ਟੋਪੀ, ਲੋਅਰ, ਟੀ-ਸ਼ਰਟ ਮੋਟੀ ਤੇ ਕੋਟ ਵਿੰਡ ਪ੍ਰੂਫ। ਕੋਟ ਕੂਟ ਦਾ ਭੈਣ ਚੋ ਦੇਖੋ ਯਾਰ ਕੀ ਹਾਲਾਤ ਹੋਏ ਪਏ ਆ। ਇੱਕ ਆਹ ਦਿਨ ਉਵੇਂ ਟੰਗਿਆ ਪਿਆ, ਪਤਾ ਨਹੀਂ ਕਿਹੜੀ ਕੰਪਨੀ ਦਾ, ਸ਼ੇਰ ਤੇ ਭਾਈ ਆ ਬੈਠਾ ਨਾ ਨਿੱਕਾ ਜਿਹਾ। ਇੱਕ ਆਹ ਤਾਂ ਹੋਲਿਸਟਰ ਦਾ, ਆ ਵੀ ਹੋਲਿਸਟਰ ਦਾ। ਸੋ ਮੇਰਾ ਜਲੂਸ ਨਿਕਲਿਆ ਹੋਇਆ, ਧਿਆਨ ਹੀ ਹੋਈ। ਚਲੋ ਚੱਲ ਗਏ। ਹਾਂਜੀ, ਚੱਲਦੇ ਆ ਜੀ। ਕੋਟ ਕੱਟ ਲਈ ਚੱਕ।
ਅੱਜ ਇਧਰਲੇ ਖੁੱਡੇ ਨੂੰ ਲੋਕ ਲਾਤੇ ਅੱਜ।
ਅੱਜ ਇਧਰਲੇ ਖੁੱਟਿਆਂ ਨੂੰ ਵੀ ਲੋਕ ਲਾ ਚੱਲੇ ਸਾਰਿਆਂ ਨੂੰ। ਹਾਏ ਓਏ ਆ ਮੇਰੇ ਮੱਥਾ ਟੇਕ ਲੈਂਦੇ ਇੱਕ ਵਾਰੀ ਉਹਨੂੰ ਘਰ ਜਾ। ਇੱਥੋਂ ਅਸੀਂ ਫੇਲ ਹੋਣ ਲੱਗੇ ਤੋਂ ਬਾਅਦ ਚੱਲ ਚੱਲ ਗਏ, ਇੱਥੇ ਸਹੀ ਹੁੰਦੇ ਸੀਗੇ।
ਨਹੀਂ ਬੁਲਟ ਬੁਲਟ ਕਿਉਂ ਨਹੀਂ ਤੇਲ ਖਾਂਦਾ?
ਹਾਂਜੀ, ਤੇਲ ਮੁੱਕ ਗਿਆ ਜੀ।
ਮੈਂ ਦੱਸਦਾ, ਤੂੰ ਇਹਦਾ ਸਿਲੰਡਰ ਤੇ ਤਾਂ ਬੜਾ ਤੇਲ ਖਾਂਦਾ।
ਹਾਂ, ਬੁਲਟ ਵੀ ਤਾਂ ਹੀ ਤੇਲ ਖਾਂਦਾ ਹੁੰਦਾ ਵੱਧ।
ਬੁਲਟ ਦਾ ਐਡਾ ਐਡਾ ਸਿਲੰਡਰ ਤਾਂ ਪੜਾਕੇ ਬਣਾਉਂਦੇ ਤਾਂ ਹੀ ਤੇਲ ਖਾਂਦਾ।
ਹਾਂ, ਇਹ ਵੀ ਪੜਾਕੇ ਮਾਰਦਾ ਹੈ।
ਇੱਕੀ ਸੌ ਦੀ ਐਡੀ ਕੁ ਹੁੰਦੀ ਆ, ਉਹ ਕਿਉਂ ਨਹੀਂ ਖਾਂਦਾ ਫਿਰ?
ਹਾਂ, ਸਹੀ ਗੱਲ ਹੈ।
ਕਿਤੇ ਜਾ ਕੇ ਫੇਰ ਤਾਂ ਧੂਕੇ ਵੀ ਗਏ।
ਤੇਲ ਮੁੱਕ ਗਿਆ ਬਈ, ਟੇਢਾ ਕੀਤਾ ਮੋਟਰਸਾਈਕਲ ਹਨਾ, ਤੇ ਕੇਰਾਂ ਜਾ ਵੜੇ ਪੰਪ ਪੰਪ ਤੱਕ ਬਾਬੇ ਦੀ ਕਿਰਪਾ ਨਾਲ। ਉਦੋਂ ਬਾਅਦ ਤਾਂ ਲੈ ਜਾਂਗੇ ਧੱਕੇ ਧੁੱਕੇ ਨਾਲ। ਬਾਕੀ ਮਿਸਿੰਗ ਜੀ ਮਾਰੀ ਜਾਂਦਾ, ਲੱਗਦਾ ਨਹੀਂ ਹੈ ਨਾਲ ਵਾਲਾ ਕੋਈ ਨਹੀਂ ਹੁੰਦਾ ਇਹ।
ਲੋਕ ਲਾ ਲਾ ਮਾੜੀ।
ਹਾਂਜੀ, ਪਹੁੰਚ ਗਏ ਜੀ ਸ਼ਹਿਰ ਗਿੱਦੜਬਾਹਾ ਤੇ ਖਵਾਉਣੇ ਆ ਚੋਬਰ ਨੂੰ ਸੇਠੀ ਦਾ ਸਟਾਫ ਕੁਲਚਾ। ਹਾਂਜੀ ਹਾਂਜੀ, ਆ ਗਏ ਜੀ ਟੱਪ ਕੁਲਚੇ।
ਆ ਨਹੀਂ ਦਿਖਾਉਣਾ, ਸਿਉਣੇ ਦੀ ਲਿਆਂਦੀ ਮੁੰਦਰੀ।
ਹੂੰ, ਸਟਾਪ ਕੁਲਚੇ। ਹਾਂ, ਇਹਦੇ ਚ ਮੁੰਦਰੀ ਹੈ, ਦਿਖਾ ਨਾ ਫਿਰ, ਦਿਖਾਏ ਤੂੰ ਚੀਜ਼, ਤੈਨੂੰ ਪਤਾ। ਐ ਤਾਂ ਹਰੀ ਸੌਸ ਮੰਗਾਈ ਆ ਮੈਂ। ਫਿਰ ਮੈਂ ਹੁਣ ਖਾਂਦੇ ਟਾਈਮ ਸਵਾਦ ਆਵੇ ਤਾਂ ਕਰਦੇ ਟਾਈਮ ਵੀ ਸਵਾਦ ਆਵੇ। ਡਾਊਨ ਲੱਗਿਆ ਜੀ ਬੱਚੇ, ਦਿਖਾਓ ਜੀ। ਹਾਂਜੀ, ਸਹੀ ਹੈ ਜੀ, ਸਹੀ ਹੈ, ਓਕੇ ਰਿਪੋਰਟ ਹੈ।
ਮਾਰੂੰਗਾ।
ਚੱਲ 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 ਚੱਲ, ਚਲੋ। ਤਿੰਨ, ਚਾਰ। ਹਾਂਜੀ, ਹੌਲੀ ਹੌਲੀ ਪਿਆਰ ਨਾਲ ਜੀ। ਹੂੰ,
ਗੌਲਤੀ
ਜੀ ਆ ਕਰਦਾ ਹੁਣ ਬਾਜੀ ਤੇ ਹੋ ਗਏ ਕਿਤੇ ਉਦੋਂ ਉੱਥੇ ਉਹਲਾ ਲਾਉਣਾ ਹੋਵੇ ਨਾ।
ਆਏ ਕੱਟਣਾ
ਸਕੈ ਇੰਨੇ ਦਾ ਨਹੀਂ, ਇੰਨੇ ਵਾਲਾ ਆਪਣੇ ਟੁਕੜੀ ਵਾਲੇ ਆਪਣੇ ਇੰਨੇ ਛੱਡ।
ਆ ਡੱਬਾ ਹਨਾ ਹੋ ਗਿਆ ਸੈੱਟ ਅੱਗੇ ਇਹਨਾਂ ਨੂੰ ਜਿਹੜੇ ਨੂੰ ਬਈ ਪਾੜੀ ਸੀ
ਆਹ ਚੱਕੋ ਜੀ, ਛੱਡ ਤੇ। ਪਹਿਲਾਂ ਤਾਂ ਗਿਣੇ ਚਾਰ ਪੰਜ ਪਤਾ ਗਿਰਨ ਵੜ ਗਿਆ ਸੀ ਮੈਂ,
ਬਾਈ ਨਹੀਂ ਗਿਣਿਆ ਹੁਣ।
ਮੈਨੂੰ ਲੱਗਦਾ ਕਿਸੇ ਨੇ ਨਹੀਂ ਗਿਣੇ। ਚੱਲ ਕੋਈ ਨਾ, ਛੱਡ, ਵੀਡੀਓ ਚ ਆ ਜਾਣਗੇ ਆਪੇ।
ਕੋਈ ਨਹੀਂ, ਚਲੋ ਮੁੱਕੀ ਮਾਰ ਲਾ ਕੋਈ ਨੀ।
ਨਹੀਂ, ਵੀਡੀਓ 'ਚ ਹੀ ਆ ਜਾਣੇ, ਕੋਈ ਨਾ।
ਹਨਾ
ਰੰਗ ਕਿਹੜਾ ਦੇ ਲਾਉਣਾ ਸੀ ਬਈ? ਹਾਂਜੀ,
ਇਧਰਲੇ ਬਈ
ਇਹ ਤਾਂ ਪਾ ਦਿੰਨੇ, ਕੋਈ ਚੱਕਰ ਨਹੀਂ ਇਹਦਾ, ਬੇਫਿਕਰ ਹੋ ਜਾਓ।
ਇਹ ਚ ਪਾਉਣੇ ਕਿ ਇਹ ਚ ਪਾ ਦਈਏ ਬਈ?
ਨਹੀਂ, ਇਹਦੇ 'ਚ ਹੀ ਪਾ, ਕਿਉਂਕਿ ਡਾਉਣੇ ਆ ਆਪਾਂ ਫਿਰ ਇਹਦੇ 'ਚ ਹੀ ਪਾਉਣੇ ਪੈਣਗੇ ਹਨਾ।
ਠੀਕ ਆ, ਕੋਈ ਨਹੀਂ ਬਈ, ਪਾ ਦਿੰਦੇ ਆ।
ਹੂੰ, ਤਾਂ ਕਰਕੇ ਫਿਰ ਆ ਇਹਨਾਂ ਤੇ ਉਤਰਦੇ ਆ ਬਾਈ ਕਹਿੰਦਾ।
ਸਾਰੀ ਪਾ ਲਾ ਬਈ।
ਹੋਰ ਇਹ ਵੱਡੇ ਕਬੂਤਰ ਆ ਇਹਦਾ ਇਕੱਲੇ ਮੇਰੇ ਹਿਸਾਬ ਨਾਲ।
ਅੱਛਾ, ਕਬੂਤਰ ਛੱਡਿਆ ਨਾ ਇਹ।
ਹਾਂ, ਬਿਗ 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 ਵਨ।
ਤੂੰ ਪਾ ਉਹਨੇ। ਉਹ ਯਾਰ ਇੱਕ ਬੱਚਾ ਵੀ ਮਰ ਗਿਆ ਸੱਚ ਬਈ ਓਏ। ਇਹ ਬੱਚੇ ਦੀ ਨਾ ਬਾਹਲੀ ਮਾੜੀ ਹਾਲਤ ਹੋ ਗਈ ਸੀਗੀ, ਤੁਹਾਨੂੰ ਉਦੋਂ ਦਿਖਾਇਆ ਨਹੀਂ ਗਾ। ਇਹਦੀ ਚੁੰਝ ਟੁੱਟ ਗਈ ਸੀ ਥੱਲੋਂ ਬਈ, ਮਾਤਾ ਕਰਕੇ ਨਾ ਥੱਲੜੀ ਚੁੰਝ ਟੁੱਟ ਗਈ ਸੀ ਵਿਚਾਰੇ ਦੀ। ਤੇ ਉਦੋਂ ਬਾਅਦ ਹੁਣ ਭੁੱਖਾ ਭੱਖਾ ਰਹਿ ਕੇ ਮਰ ਗਿਆ ਯਾਰ। ਕਿਆ ਬਾਤਾਂ ਸੀ ਬੱਚੇ ਦੀਆਂ ਨਾ ਯਾਰ, ਸਾਲਾ ਮਰਿਆ ਵੇਖ ਕੇ ਨਾ ਔਖਾ ਹੋ ਜਾਂਦਾ ਯਾਰ। ਚੱਲਣਾ ਠੀਕ ਹੈ ਕਿ ਨਹੀਂ? ਚਲੋ ਕੋਈ ਗੱਲ ਨਹੀਂ। ਕਬੂਤਰ ਕਬੂਤਰ ਕੱਢਦੇ ਆ ਬਾਹਰ, ਬੱਚੇ ਉਡਾ ਤੇ ਰੱਖਦੇ ਆ ਨਿਗਾਹ ਬੱਚਿਆਂ ਦੀ, ਬਣਾਉਣੇ ਆ ਸੀਨ ਸਾਰਾ। ਹਾਂਜੀ, ਆ ਗਏ ਜੀ ਇੱਧਰ, ਤੇ ਇੱਧਰੋਂ ਚੱਕਦੇ ਆ ਬੱਚੇ ਆਪਾਂ ਜਿਹੜਾ ਜਿਹੜੇ ਉੱਧਰ ਲਿਜਾਣੇ ਆ, ਇੱਧਰੋਂ ਸ਼ਿਫਟ ਕਰਨੇ ਆ ਤਾਂ। ਬੱਚੇ ਕਾਫੀ ਬੱਚੇ ਡਾਰ ਹੋਏ ਪਏ ਆ, ਮੇਬੀ ਦੋ ਤਾਂ ਆਹੀ ਹੋਣਗੇ ਹਨਾ, ਤੇ ਹੋਰ ਬੜੇ ਹੋਣਗੇ ਲਗਭਗ। ਉਹ ਫਿਰਦੇ ਜਿਵੇਂ ਪੱਲੇ ਵਾਲੇ ਦੀ ਹੋ ਗਏ ਹਨਾ, ਜਿਵੇਂ ਆਹ ਹੋ ਗਏ। ਕਬੂਤਰ ਚੈੱਕ ਕਰੋ ਯਾਰ ਬਾਬੇ, ਤੁਹਾਨੂੰ ਕਬੂਤਰਾਂ ਦੀ ਨਿਗਾਹ ਮਰਾਂਦੇ ਮਾੜੀ ਮਾੜੀ ਜੀ। ਭੈਣ ਚੋ ਯਾਰ ਭੁੱਖ ਲੈਂਦੇ ਆ ਕਬੂਤਰਾਂ ਨੂੰ ਦੇਖ ਕੇ ਬਈ ਓਏ, ਸਹੁੰ ਲੱਗੇ ਕਿਸੇ ਗੱਲੋਂ ਹੀ ਯਾਰ, ਕਿਸੇ ਗੱਲੋਂ ਹੀ ਬਈ ਓਏ, ਕਿਸੇ ਗੱਲੋਂ ਹੀ। ਕਹਿੰਦੇ ਐ ਬਰੀਡਾਂ ਦਾ ਹਨਾ ਕੋਈ ਮੁੱਲ ਨਹੀਂ ਹੁੰਦਾ ਹੈਗਾ, ਸੱਚੀ ਗੱਲ ਹੈ ਵਾਕਈ ਬਈ। ਨਸਲਾਂ ਸਾਂਭ ਕੇ ਜਿਹੜੀਆਂ ਪੁਰਾਣੀਆਂ, ਕੋਈ ਮੁੱਲ ਨਹੀਂ ਬਈ ਕਬੂਤਰਾਂ ਦਾ। ਲਗਭਗ ਇਹਨਾਂ ਚੋਂ ਇੰਨੇ ਕੁ ਜ਼ਿਆਦਾ ਕਬੂਤਰ ਜਿੱਤਿਆ ਨਾ ਬਾਜ਼ੀਆਂ, ਚਾਰ ਚਾਰ ਪੰਜ ਪੰਜ ਬਾਜ਼ੀਆਂ ਜਿੱਤਿਆ ਇਹਨਾਂ ਚੋਂ ਕਬੂਤਰ। ਕੋਈ ਸਕੂਟਰ ਜਿੱਤਿਆ, ਕੋਈ ਫਰਿੱਜ, ਕੂਲਰ, ਕੋਈ ਕੁਛ ਕੋਈ ਕੁਛ, ਬੜੇ ਤਗੜੇ ਤਗੜੇ ਇਨਾਮ ਜਿੱਤਿਆ ਕਬੂਤਰਾਂ ਨੇ। ਮੋਟਰਸਾਈਕਲ ਮੋਟਰਸਾਈਕਲ ਉਹ ਭੈਣ ਚੋਦ ਗਲੱਛੀ ਕਾਹਤੋਂ ਜਾਂਦੀ ਆ ਉਹ? ਇੱਕ ਮਿੰਟ ਖੜ੍ਹ ਜਾਓ। ਤੇ ਸਵੇਰ ਦੇ ਭਾਈ ਸਾਹਿਬ ਪਹਿਲਾਂ ਤਾਂ ਤੁਹਾਨੂੰ ਪਤਾ ਆਉਣ ਸਾਰ ਉਡਾਏ ਬੱਚੇ ਬਈ ਆਪਾਂ, ਠੀਕ ਹੈ, ਆਉਣ ਸਾਰ ਉਡਾਏ ਬੱਚੇ ਦਸ, ਦਸਾਂ ਚੋਂ ਤਿੰਨ ਚਾਰ ਬੱਚੇ ਉੱਡਦੇ ਰਹਿ ਗਏ, ਬਾਕੀ ਬੱਚੇ ਬੈਠ ਕੇ ਆ ਗਏ, ਠੀਕ ਹੈ ਜੀ। ਫਿਰ ਬਈ ਆਹ ਚੱਕ ਕੇ ਲਿਆਂਦੇ ਬੱਚੇ ਮਾਂ ਪਿਓ ਥੱਲੋਂ ਆਪਾਂ, ਠੀਕ ਹੈ, ਮਾਂ ਪਿਓ ਥੱਲੋਂ ਚੱਕ ਕੇ ਲਿਆਂਦੇ ਬੱਚੇ ਸਾਰੇ ਆਪਾਂ ਨਵੇਂ, ਨਵੀਂ ਪਨੀਰੀ ਹੈ ਇਹ ਏ ਟੂ ਜ਼ੈਡ ਹਨਾ। ਰੰਗ ਲਾ ਲਾ, ਜਿਵੇਂ ਜਿਵੇਂ ਮਾਂ ਪਿਓ ਦੇ ਰੰਗ ਲੱਗਿਆ ਉਵੇਂ ਉਵੇਂ ਬੱਚਿਆਂ ਦੀ ਨਿਸ਼ਾਨੀ ਕਰਤੀ ਸਾਰਿਆਂ ਦੇ। ਇਹ ਸਾਰੀ ਨਵੀਂ ਪਨੀਰੀ ਜਿਹੜੀ ਅੱਜ ਚੱਕ ਕੇ ਲਿਆਂਦੇ ਆਪਾਂ, ਠੀਕ ਹੈ, ਖੁੱਡਿਆਂ ਚੋਂ, ਵੱਡਿਆਂ ਚੋਂ, ਮੇਨ ਕਬੂਤਰ ਕਬੂਤਰਾਂ ਥੱਲੋਂ, ਠੀਕ ਹੈ ਜੀ। ਇਹਨਾਂ ਸਾਰਿਆਂ ਦੇ ਲਾਉਣੇ ਆ ਇੰਜੈਕਸ਼ਨ ਆਪਾਂ ਵੀ ਮਾਤਾ ਨਾ ਹੋਵੇ, ਤੇ ਜਿਹੜੇ ਪਹਿਲਾਂ ਵੱਡੇ ਬੱਚਿਆਂ ਦੇ ਮਾਤਾ ਉਹਨਾਂ ਦੇ ਵੀ ਇੰਜੈਕਸ਼ਨ ਲਾਉਣੇ ਆ, ਠੀਕ ਹੈ ਜੀ। ਤੇ ਇੱਕ ਆਪਾਂ ਰਲਾਈ ਖੁਰਾਕ ਵੱਡੇ ਕਬੂਤਰਾਂ ਦੀ, ਦੋ ਡਰਮ ਖੁਰਾਕ ਦੇ ਤਿਆਰ ਕਰਕੇ ਰੱਖਤੇ ਆਪਾਂ। ਨਾਲ ਨਾਲ ਖੁਰਾਕ ਰਲਾਈ ਗਏ, ਨਾਲ ਨਾਲ ਬੱਚੇ ਚੱਕੀ ਗਏ, ਰੰਗ ਲਾਈ ਗਏ, ਹੁਣ ਟੀਕੇ ਲਾਈ ਚੱਲਾਂਗੇ ਤੇ ਨਾਲ ਨਾਲ ਕਬੂਤਰਾਂ ਦੀ ਨਿਗਾਹ ਰੱਖੀ ਬੈਠੇ ਆ ਵੀ ਜਿਵੇਂ ਜਿਵੇਂ ਆਪਣੇ ਬੱਚੇ ਆ ਬੈਠੀ ਜਾਂਦੇ ਜਿਹੜੇ ਉਡਾਏ ਆ, ਉਵੇਂ ਉਵੇਂ ਬੱਚੇ ਅੰਦਰ ਕਰੀ ਜਾਂਦੇ ਆ, ਠੀਕ ਹੈ ਜੀ। ਤੇ ਹੁਣ ਆਪਾਂ ਲਾਈਏ ਮੰਨ ਕੇ ਚੱਲੋ ਵੀ ਕਬੂਤਰਾਂ ਦੇ ਟੀਕੇ, ਤੇ ਫੇਰ ਉਦੋਂ ਬਾਅਦ ਦਾਣਾ ਪਾਣੀ ਪਾ ਕੇ ਤੇ ਟਾਈਮ ਨਾਲ ਪਿੰਡ ਨੂੰ ਰਵਾਨਗੀ ਪਾਈਏ ਆਪਾਂ ਬਾਈ, ਠੀਕ ਹੈ। ਇਹਦੀ ਸੱਚੀ ਗੱਲ ਹੈ ਤੇ ਸਿੱਧੀ ਗੱਲ ਹੈ। ਤੇ ਆਹ ਹਿਸਾਬ ਕਿਤਾਬ ਹੈ ਬਸ। ਹੁਣ ਚੋਬਰ ਭਾਲੀ ਜਾਂਦਾ ਅੰਦਰੋਂ ਸਰਿੰਜ, ਠੀਕ ਹੈ ਨਾ? ਯਾਰ ਆਹ ਕੰਮ ਨਾ ਕਰ ਭਾਈ ਯਾਰ, ਤੂੰ ਤੈਨੂੰ ਕਿਹਾ ਤੂੰ ਸਰਿੰਜਾਂ ਕਿਉਂ ਭਾਲਦਾ ਹੈ? ਤੈਨੂੰ ਹੋਰ ਕੁਝ ਦੇ ਦਿੰਦਾ ਮੈਂ ਤੈਨੂੰ ਹੈ। ਇਹ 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 ਇੰਨੀ ਕੀ ਲੱਗਦੀ ਹੈ, ਬਾਹਲੀ ਨਹੀਂ ਲੱਗਦੀ ਇਹ ਸਰਿੰਜਾਂ। ਇਹਦੇ ਚ ਪੰਗਾ ਖਣੀ, ਇਹਦੇ ਚ ਖਣੀ, ਇਹਦੇ ਚ ਪੰਗਾ, ਇਹਨਾਂ ਦੋਵਾਂ ਚ ਇੱਕ ਚ ਹੈ।
ਲੱਗੇ ਤਾਂ ਸਹੀ ਲੈ।
ਹੈ ਮੈਂ ਇੰਨੀ ਕੁ ਬਹੁਤ ਹੈ, ਇੰਨੀ ਦਾ ਹੜਕਾਵਾ ਹੀ ਹੁੰਦਾ ਇਹਦਾ, ਕੋਈ ਚੱਕਰ ਨਹੀਂ। ਐਂ ਬਾਬਾ ਲੱਗ ਗਈ ਲੱਗ ਗਈ। ਹਾਂ, ਨਹੀਂ ਨਹੀਂ ਰਹਿਣ ਦੇ, ਐਂ ਪਕੜ ਨਹੀਂ ਖੁੱਲਦੀ ਬਈ, ਤੁਹਾਨੂੰ ਦੱਸਿਆ ਨਹੀਂ ਸੀ ਐਂ ਖੁੱਲਦੀ ਇਹ।
ਇੰਨੀ ਇਹ ਤਾਂ ਐਂ ਵਿੱਚੋਂ ਤੋਂ ਖੁੱਲ ਜੂਗਾ।
ਠੀਕ ਹੈ, ਇੰਨਾ ਚ ਪਈ ਠੀਕ ਹੈ ਦੋਵਾਂ ਚ ਇੱਕ ਚੋਂ। ਤੇ ਕਾਹ ਡੋਲੀ ਕਰਦੀ ਅੰਦਰ ਆਪਾਂ ਇਹਦੇ ਚ ਛੋਟੇ ਬੱਚੇ ਸਾਂਭਿਆ ਕਰਾਂਗੇ, ਉਹ ਵਾਲੇ ਜਿਹੜੇ ਬਾਹਰ ਬੈਠੇ, ਠੀਕ ਹੈ। ਇਹਨਾਂ ਚ ਉਹ ਬੱਚੇ ਸਾਰੇ ਇੱਥੇ ਅੰਦਰ ਛੱਡੀ ਚੱਲਾਂਗੇ ਇੱਥੇ ਬਾਈ ਹੱਥੀ ਸਾਰਿਆਂ ਨੂੰ। ਉਹ ਯਾਰ ਮੇਰੀ ਗੱਲ ਸੁਣਿਓ ਚੁਬਰਾ ਕੰਜਰ ਦਿਆ, ਆਹ ਤਾਂ ਕੰਮ ਹੀ ਗਲਤ ਕਰਤਾ ਫਿਰ। ਹਾਂਜੀ, ਇੱਕ ਬੱਚਾ ਤਾਂ ਭਾਲਿਆ, ਤਿੰਨ ਬੱਚੇ ਰਹਿ ਗਏ ਸੀ ਉੜਦੇ।
ਮੈਂ ਤੈਨੂੰ ਦੱਸਦਾ ਆ, ਚੱਲ ਉੱਡ।
ਹਾਂ, ਇੱਕ ਬੱਚਾ, ਹਾਂ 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 ਹੂੰ
ਪਤਾ ਕੀ ਗੱਲ ਹੋਈ? ਵਧੀਆ ਉੱਡੀ ਫਿਰੀ ਉੱਡੀ ਫਿਰੀ ਐ ਪੂਰਾ ਬੈਠੀ ਵੀ ਨਹੀਂ। ਮੈਂ ਇੱਧਰ ਗਈ, ਇਧਰੋਂ ਆਈ ਐ, ਮੈਂ ਵੀ ਮੈਂ ਰੋਕਤੀ ਛਤਰੀ, ਮੈਂ ਵੀ ਆ ਗਈ ਆ ਗਈ ਆ ਗਈ।
ਹੂੰ ਹਾਂ
ਐ ਛਤਰੀ ਤੇ ਆਉਂਦੀ ਹੁੰਦੀ ਤੇ ਐ ਇੱਥੇ ਖੁੱਡੇ ਡਿੱਗ ਪਈ। ਲੈ ਮੈਂ ਉੱਥੇ ਚੜ ਕੇ ਵੇਖਿਆ ਵਾਹ ਵਾਹ, ਐ ਮੈਂ ਛੇੜ ਕੇ ਵੇਖੀ, ਉੱਡੀ ਨਹੀਂ।
ਹੂੰ ਤੇ ਇੱਥੇ ਬੈਠੀ ਆ।
ਹਾਂ, ਇੱਥੋਂ ਵੇਹਣਾ ਕੀ ਬਣਦਾ।
ਕੋਈ ਗੱਲ ਨਹੀਂ, ਇਧਰੋਂ ਦੇਖ ਲਾ, ਹੁਣ ਉੱਡ ਜੂ ਮੈਨੂੰ ਲੱਗਦਾ ਐ ਤੋਂ ਡਰਦੀ ਹਨਾ।
ਇਧਰੋਂ ਤੂੰ ਚੜ ਕੇ ਵੇਖ, ਖੜ ਜਾ, ਮੈਂ ਇਧਰੋਂ ਉਹ ਕਰਦਾ। ਇੱਥੇ ਬੈਠੀ ਆ ਲੈ।
ਜ਼ੋਰ ਲੱਗ ਗਿਆ ਯਾਰ ਇਹਦਾ ਰਕਾਨ ਦਾ, ਹੁਣ ਉੱਡੂਗੀ।
ਉੱਡਾ ਤਾਂ ਨੀ ਡਿੱਗਦਾ।
ਨਾ ਨਾ, ਉਹ ਕੀ ਹੋ ਗਿਆ ਇਹਨੂੰ ਯਾਰ? ਆਹ ਸਰਿੰਜਾਂ ਤਾਂ ਸਿੱਟੀਆਂ ਮੰਗਾ ਆਪਣੀਆਂ ਸਾਰੀਆਂ ਓਏ।
ਆਵੇ ਆਵੇ
ਹਾਂ, ਜਿਹੜੀਆਂ ਸੀ ਜਾਣਾ ਹੁਣ ਇਹਨੇ ਉੱਡ ਜਾਣਾ ਉੱਡ ਜਾਣਾ ਉੱਡ ਜਾਣਾ, ਨਹੀਂ ਉੱਡੀ ਹਨਾ। ਜ਼ੋਰ ਲੱਗ ਗਿਆ ਯਾਰ, ਕੀ ਗੱਲਬਾਤ ਹੋ ਗਈ ਇਹਦੀ ਯਾਰ, ਐਂ ਕਦੋਂ ਹੋ ਗਈ ਇਹ? ਆਇਆ ਚੱਲ ਕੋਈ ਨਾ, ਥੱਲੇ ਲਿਆ।
ਯਾਰ, ਐ ਆਈ ਵੇਖੀ ਐ, ਮੈਂ ਰੋਕਤੀ, ਮੈਂ ਕਿਹਾ ਇੱਥੇ ਆਊਗੀ ਤੇ ਐ ਇੱਥੇ ਡਿੱਗ ਡਿੱਗੀ ਵੀ ਨਹੀਂ, ਐ ਬੈਠੀ ਇੱਕ ਹਿਸਾਬ ਦੀ, ਇੱਕ ਲੱਤ ਐ ਜੀ ਸੀਗੀ।
ਹਾਂ ਹਾਂ, ਇੱਥੇ ਡਿੱਗ ਪੈ ਗਏ ਹੈ। ਚੱਲ ਕੋਈ ਗੱਲ ਨੀ, ਹੋਣੀ ਆ ਕੋਈ ਦਿੱਕਤ ਬਈ। ਤੇ ਕਾ ਫਿਰਦਾ ਇਹ ਤਾਂ ਚਲੋ ਉੱਡ ਕੇ ਇਹ ਤਾਂ, ਹਾਂ ਇਹ ਤਾਂ ਹੈ।
ਦੂਜੇ ਦੂਜੇ ਦੋ ਦਿਖਾਵਾਂ ਓਏ, ਤਾਂ ਤੋਂ ਸੀਨ ਦਿਖਾਉਂਦੇ ਉਹਨਾਂ ਦੀ ਕੈਮਰਾ ਦੀ।
ਆ ਲੈ, ਹਾਂ ਮੈਨੂੰ ਫੜਾ ਦੇ।
ਨਹੀਂ ਬਈ, ਕਬੂਤਰੀ ਦਿਖਾਊਂਗਾ।
ਅੱਛਾ ਕਬੂਤਰੀ ਵਿਖਾ ਦੇ, ਕੋਈ ਗੱਲ ਨਹੀਂ।
ਲਓ ਜੀ, ਇਧਰੋਂ ਆਈ ਬਸ ਇੱਥੋਂ, ਮੈਂ ਇੱਥੇ ਐ ਛਤਰੀ ਰੋਕਤੀ, ਮੈਂ ਵੀ ਇੱਥੇ ਬਹਿ ਜੂਗੀ, ਐ ਬਹਿੰਦੀ ਹੁੰਦੀ ਇੱਥੇ ਡਿੱਗ ਪਈ। ਆਹ ਸੀਨ ਆਈ ਉੱਪਰ ਦਾ। ਹੈਲੋ ਕਰ ਦੋ ਜੀ।
ਸਾਹਮਣੇ ਲਈ ਕੱਢ ਲੈਨੇ ਆਪਾਂ,
ਖੜ ਜਾ ਫਿਰ, ਬਣ ਗਈ ਗੱਲ।
ਬਣ ਗਈ।
ਹਾਂ
ਵਨ ਐਕਸ ਤੇ ਕੱਢ ਦੇ ਇੱਕ ਕਬੂਤਰੀ ਨਾ ਵਿਖਾ ਵਿੱਚ ਪਹੁੰਚ। ਹੂੰ
ਖੜ ਜਾ ਫਿਰ, ਤਿੰਨ ਤੀ ਕੱਢ ਦਿੰਨੇ ਆ।
ਤਿੰਨ ਤੇ ਬੜਾ ਨਾ ਕੋਲੇ ਚੱਲ।
ਚੱਲ ਖੜ ਜਾ, ਇੱਕ ਤੀ ਕੱਢਤਾ ਤਾਂ ਤੋਂ ਹੀ ਦਿਸ ਗਿਆ।
ਕਿੱਧਰ ਗਈ ਕਿੱਧਰ ਗਈ? ਮੈਂ ਵੀਡੀਓ ਬਣੀ ਜਾਂਦੇ।
ਗਈ ਉਧਰ ਨੂੰ ਬਾਈ।
ਨਹੀਂ ਨਹੀਂ, ਆ ਮੁੜੇ ਮੁੜੇ ਮੁੜੇ, ਰੋਕ ਦੇ ਰੋਕ ਦੇ, ਚੁੱਪ ਰਹਿ, ਰੋਕ ਦੇ, ਖੜ ਜਾ। ਕੋਠੀ ਤੇ ਬੈਠੀ ਜਾਂਦੀ ਉਸਤਾਦ ਜੀ, ਕੀ ਕਰਕੇ
ਇਹ ਇਹ ਆਹ ਸਪੈਂਡੇ ਵੜ ਗਿਆ ਇੱਕ, ਸਪੈਂਡੇ ਵੜ ਗਿਆ, ਕੋਠੀ ਤੇ ਬਹਿ ਗਈ। ਆਹ ਵਾਲੇ ਜੀ ਬਈ ਨਾਲ ਹੀ ਆ।
ਇੱਕ ਕੋਠੀ ਤੇ ਬਹਿ ਗਈ ਜੀ।
ਇੱਕ ਆਹ ਵੜ ਗਿਆ।
ਇਹਨਾਂ ਨੇ ਬੜਾ ਠੱਠ ਕੀਤਾ ਬਾਈ ਯਾਰ। ਪਹਿਲਾਂ ਜਦੋਂ ਲਾ ਕੇ ਉਡਾਏ ਕੇ ਬੰਦ ਕੀਤਾ ਉਦੋਂ ਪੂਰੇ ਸਿਰਾ ਉੱਡੇ ਸੀਗੇ, ਇੱਕ ਇੱਕ ਵਾਰੀ ਉੱਡਿਆ ਤੇ ਨਹੀਂ ਵਧੀਆ ਉੱਡ ਗਿਆ ਸੀ ਉਦੋਂ, ਮੰਨ ਕੇ ਚੱਲੋ ਇੱਕ ਇੱਕ ਵਾਰੀ ਇਹ ਦਿਨ ਹੀ ਛਪਾਇਆ ਸੀਗਾ, ਪਹਿਲੀ ਪਹਿਲੀ ਵਾਰੀ ਉੱਡ ਕੇ ਦਿਨ ਛਪਾਇਆ।
ਗੁੱਡ ਨਿਊਜ਼ ਤਾਂ ਦੇ ਸਾਰਿਆਂ ਨੂੰ।
ਤੇ ਹੁਣ ਆਹੀ ਦੁੱਖ ਆ ਜਦੋਂ ਬੰਦ ਕਰਕੇ ਬੱਚੇ ਕੱਢਦੇ ਆ ਆਪਾਂ।
ਹੈ ਮਨਪ੍ਰੀਤ,
ਹੁਣ ਮਹੀਨੇ ਦੀ ਬੰਦੀ ਪੈ ਗਈ ਤੇ ਹੁਣ ਗੇੜਾ ਨਹੀਂ ਲਿਆਉਂਦੇ ਹੈ।
ਗੁੱਡ ਨਿਊਜ਼ ਦੇ
ਦੋ ਅੱਜ ਵੀ ਰਹਿ ਗਏ, ਦੋ ਅੱਜ ਵੀ ਰਹਿ ਗਏ।
ਦੋ ਅੱਜ ਵੀ ਰਹਿ ਗਏ, ਇੱਕ ਡੱਬਾ ਉਹੀ ਜਿਹੜਾ ਉਹਦੇ ਬੈਰੀ ਪਾੜ ਕੇ ਗਈ ਸੀ ਨਾ ਇੱਕ।
ਬ- ਹਾਂ ਹਾਂ ਤੇ ਇੱਕ ਪਤਾ ਨਹੀਂ ਕਿਹੜਾ ਯਾਰ, ਉਹ ਨਹੀਂ ਪਤਾ ਆਪਾਂ ਨੂੰ ਕਿਹੜਾ ਹਨਾ, ਉਹ ਵੀਡੀਓ 'ਚ ਵੇਖ ਲਾਂਗੇ।
ਚੱਲ ਯਾਰ ਉਹ
ਹੈ ਕਾਲੀ ਦਾ ਭਰਾ, ਲਓ ਜੀ ਕਾਲੀ ਦਾ ਭਰਾ, ਗਲਤ ਨਾ ਸੋਚਿਓ ਮਨ ਚ ਹੁਣ ਕੋਈ ਗੱਲ।
ਤੇ
ਕਾਲੀ ਤਾਂ ਗਈ ਕੋਈ ਨਾ, ਦਾ ਭਰਾ ਮੁੜੂਗਾ ਕੱਲ ਨੂੰ, ਸਾਨੂੰ ਯਕੀਨ ਹੈ, ਟੈਨਸ਼ਨ ਨਾ ਲਓ ਤੁਸੀਂ। ਹੈਂ? ਨਹੀਂ ਨਹੀਂ ਗਿਆ ਬਈ, ਕੋਈ ਚੱਕਰ ਨਹੀਂ, ਬਾਬਾ ਕਰੇ ਕਿਰਪਾ, ਆਊਗਾ ਮੁੜ ਕੇ।
ਉਹ ਤੈਨੂੰ ਮੈਂ ਡੱਬੇ ਨਹੀਂ ਅਲਜਾਤਾ।
ਡੱਬਾ ਉਹ ਇੱਕ ਗੱਲ ਆ ਓਏ, ਡੱਬਾ ਨਾ ਜਿੱਥੇ ਡਿੱਗ ਆਇਆ ਪਹਿਲਾਂ ਆਈ ਪਤਾ ਕੰਜਰ ਤੈਨੂੰ ਲੈ ਕੇ ਬਹਿ ਜੇ ਟਾਈਮ ਨਾਲ ਹੀ ਉਹ, ਹਨਾ, ਫਾਇਦਾ ਵੀ ਕਰ ਸਕਦਾ ਆਪਣਾ ਉਹ ਜਿਹੜੀ।
ਹਾਂ
ਅਰੇ ਰੋ ਰੋਕ ਲਾ ਰੋਕ ਲਾ, ਇੱਕ ਤਾਂ ਦਾ ਮੁੜਿਆ ਹੀ ਬਖਾਲੇ ਆਉਂਦੀ ਹੈ, ਪਰ ਰੋਕ ਲਾ ਰੋਕ ਲਾ, ਆ ਗਈ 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 ਯਾਰ।
ਵੈਰੀ ਗੁੱਡ।
ਬੜੀ ਲੱਟਰ ਬਣੀ ਆ ਬਾਈ ਇਹ ਯਾਰ, ਹਨਾ ਯਾਰ, ਗੋਲਿਆਂ 'ਚ ਰਹਿ ਰਹਿ ਗਈ ਤੇ ਗੋਲਿਆਂ ਦੀ ਚਾਸੀ ਕਰੀ ਜਾਂਦੀ ਹੈ ਤਾਂ ਯਾਰ,
ਲੱਗ ਗਿਆ ਨੂੰ ਬਈ। ਆ ਪੱਲੀ ਡਿੱਕਾ, ਪੱਲੀ ਡਿੱਕਾ ਨਾ ਲਾਉਗੀ ਬਈ,
ਮਸਤ ਆ ਹਨਾ। ਕੋਈ ਨਾ ਪੱਲੀ ਦੇ ਵਿੱਚ ਹੀ ਉਲਝਾ ਦੀ, ਉੱਤੋਂ ਮੈਂ ਮਾਰੂੰਗਾ ਛਾਲ, ਉੱਤੋਂ ਛੰਡਾਂਗੇ ਛਾਲ ਆਪਾਂ ਇਹਦੇ ਤੇ।
ਇੱਧਰ ਨੂੰ ਰਲ ਗਿਆ ਨਾ। ਹਾਂ
ਸਹੀ ਗੱਲ ਹੈ। ਇੱਥੇ ਨਾ ਫਲੱਡ ਲਾਈਟ ਦਾ ਪ੍ਰਬੰਧ ਕਰਾਂਗੇ ਅਗਲੇ ਵਾਰੀ ਆਪਾਂ, ਐਤਕੀ ਤਾਂ ਨਹੀਂ, ਗਾਹਾਂ ਨੂੰ ਕਰਾਂਗੇ।
ਨਾ ਨਾ ਬਈ, ਕਿ ਕਬੂਤਰ ਸੌਖਾ ਰਹੂਗਾ।
ਨਹੀਂ ਨਹੀਂ ਤੂੰ ਹੀ ਭੈਣ ਦੇ ਯਾਰ ਦੀ ਹੁਣ ਫੇਰ ਉੱਡੂ ਇੱਥੋਂ ਨਾ। It's tikki time. ਨਹੀਂ ਨਹੀਂ ਤੜਕੇ ਹਾਜ਼ਰੀ ਲਵਾ ਕੇ ਆਏ ਉੱਥੇ।
ਸੇਠੀ ਸੇਠੀ ਨੂੰ ਧੋਖਾ ਦੇ ਗਏ।
It's tikki time. Gidderbaha ਸ਼ਹਿਰ ਆ ਗਏ ਜੀ, ਗੁਰੂ ਸਰ ਤੋਂ ਲੰਘ ਕੇ ਗਿੱਦੜਬਾਹਾ ਪਹੁੰਚ ਕੇ, ਬਸ ਟਿੱਕੀ ਟੁੱਕੀ ਖਾ ਕੇ, ਮੋਮੋਜ਼ ਮਾਮੋਜ਼ ਖਾ ਕੇ ਤੇ ਫਿਰ ਚੱਲਦੇ ਆ ਪਿੰਡ ਨੂੰ ਆਪਾਂ।
ਮੈਂ ਪਹਿਲੀ ਵਾਰੀ ਖਾਣਾ ਟਿੱਕੀ।
ਇੰਨੀ ਸਵਾਦ ਹੁੰਦੀ ਆ, ਖਾ ਕੇ ਵੇਖ। It's momos time. ਬਹੁਤ ਹੈ, ਬੜਾ ਨਾ ਪਾ ਯਾਰ, ਮੁੜ ਕੇ ਔਖੇ ਹੋਵਾਂਗੇ। ਬਸ ਚੱਕ ਸੌਸ ਰੱਖ ਢੇੜ ਕੇ ਤੇ ਚੱਲ ਗਏ।
ਔਰ ਉਹ ਕਿਵੇਂ ਆਏ ਕਿਵੇਂ ਸ਼ੈਂਪੂ ਜਾਂ ਕਿਵੇਂ ਆ?
ਤੱਤੇ ਹੋਣਗੇ, ਸ਼ੈਂਪੂ ਹੁੰਦਾ, ਹੋਰ ਕੀ ਹੁੰਦਾ ਇਹ, ਰਿਫਾਈਂਡ ਰਿਫਾਈਂਡ ਤੋਂ ਤਿਆਰ ਹੁੰਦੀ ਹੈ। ਹਾਂਜੀ ਮੇਰੇ ਦੋਸਤੋ, ਆ ਗਏ ਜੀ ਘਰੇ। ਤੇ ਲਿਓ ਪੁਰਾਣੀ ਕਿੱਥੇ ਆ? ਹਾਂ ਪਰ ਲਿਓ ਤਾਂ ਮੈਨੂੰ ਘਰਦਿਆਂ ਦਾ ਫੋਨ ਆਇਆ ਸੀ, ਘਰੇ ਤਾੜਿਆ ਪਿਆ। ਸੱਚ ਬਈ ਹੁਣ ਆਪਾਂ ਨਾ ਇੱਕ ਚੀਜ਼ ਵੇਖੀਏ ਇੱਧਰ ਆ ਕੇ, ਭੈਣ ਨਾ ਆ ਗਈ ਚੁੰਨੀ ਜੀ ਬਣੀ ਪਈ ਆ ਯਾਰ। ਇੱਕ ਤਾਂ ਸੁਖਿੰਦਰ ਦੀ ਲੋਈ ਵਾਪਸ ਕਰ ਗਏ ਭੈਣ, ਉਦਣ ਦੀ ਆਪਣੇ ਕੋਲੇ ਫਿਰਦੀ ਆ ਇਹ ਹਨਾ, ਕੰਮ ਤਾਂ ਬਹੁਤ ਲੈ ਲਿਆ ਵਿਚਾਰੀ ਤੋਂ। ਤੇ ਆਪਾਂ ਨਾ ਭੂਆ ਵਾਲਾ ਬੱਚਾ, ਤੁਹਾਨੂੰ ਪਤਾ ਆਪਣਾ ਭੂਆ ਵਾਲੇ ਦੇ ਭੂਆ ਵਾਲੇ ਦਾ ਬੱਚਾ ਬਾਹਰ ਸੀਗਾ ਕੱਲ੍ਹ ਦਾ। ਉਹ ਜੇ ਕਿਤੇ ਊਂ ਤਾਂ ਮੈਨੂੰ ਪਤਾ ਨਹੀਂ ਆਉਂਦਾ, ਏਡੀ ਚੰਗੀ ਕਿਸਮਤ ਹੈ ਨਹੀਂ। ਜੇ ਬੱਚਾ ਘਰੇ ਆਇਆ ਬੈਠਾ ਹੋਇਆ ਨਾ, ਫਿਰ ਮੈਂ ਮੰਨ ਜੂਗਾ ਵੀ ਆਪਣੀ ਕਿਸਮਤ ਵਾਕਈ ਹੈ, ਫਿਰ ਮੈਂ ਮੰਨ ਜੂ ਵੀ ਆਪਣਾ ਵੀ ਰੱਬ ਹੈਗਾ ਆਪਣਾ ਵੀ ਹਨਾ, ਆਪਣਾ ਰੱਬ ਜਿਉਂਦਾ ਹੈ, ਫਿਰ ਆਪਾਂ ਇਹ ਕਹਿ ਸਕਦੇ ਹਾਂ ਜੇ ਬੱਚਾ ਘਰੇ ਆਇਆ ਬੈਠਾ ਹੋਇਆ ਤਾਂ ਠੀਕ ਹੈ। ਤੇ ਚਲੋ ਦੇਖਦੇ ਹਾਂ ਬਈ ਕੀ ਬਣਦਾ ਕੀ ਨਹੀਂ ਹਨਾ। ਮਾਰਦੇ ਨਿਗਾਹ ਆ ਕੇ ਘਰੇ, ਮਗਰ ਦਾ ਕਿਹੜਾ ਬਚਾਉੜਾ ਭੈਣ ਚੋ ਇੱਥੇ ਯਾਰ। ਖੜ੍ਹ ਜਾਓ, ਪਹਿਲਾਂ ਮੈਨੂੰ ਉਹ ਕਰਨ ਦਿਓ, ਆ ਛੱਡਣ ਦਿਓ ਲਾਈਟਾਂ ਲੂਟਾਂ ਜਿਹੀਆਂ ਸਾਰੀਆਂ, ਫਿਰ ਮੈਂ ਦੇਖ ਕੇ ਦੱਸਦਾ ਤੁਹਾਨੂੰ ਬੱਚਾ ਆਇਆ ਕਿ ਨਹੀਂ ਆਪਣਾ ਹਨਾ। ਬਾਬੇ ਮੇਜਰ ਦਾ ਆਇਆ ਸੀ ਫੋਨ, ਉਹ ਕਹਿੰਦਾ ਵੀ ਕੱਲ੍ਹ ਆਥਣੇ ਕਿਸੇ ਦੀ ਕੋਠੀ 'ਤੇ ਬੈਠਾ ਦੇਖਿਆ ਉੱਧਰ ਮੈਂ ਕੱਲ੍ਹ ਆਥਣੇ ਜੀ ਹਨਾ। ਫਿਰ ਉਹ ਆਥਣ ਦਾ ਤੁਹਾਨੂੰ ਪਤਾ ਹੀ ਹੈ ਯਾਰ ਵੀ ਕੀ ਪਤਾ ਹੁਣ ਕੀ ਬਣਿਆ ਹੋਣਾ ਕੀ ਨਹੀਂ।
ਹਾਂਜੀ ਮੇਰੇ ਦੋਸਤੋ, ਤੇ ਦਾਣਾ ਪਾਣੀ ਪਾਤਾ ਜੀ ਸਾਰੇ ਕਬੂਤਰਾਂ ਨੂੰ, ਵੱਡਿਆਂ ਨੂੰ ਵੀ, ਜਾਲ ਵਾਲਿਆਂ ਨੂੰ, ਬੱਚਿਆਂ ਨੂੰ। ਬੱਚਿਆਂ ਨੂੰ ਤਾਂ ਪਾ ਕੇ ਗਏ ਸੀ ਵੈਸੇ ਤੜਕੇ, ਬੈਠਕ ਵਾਲਿਆਂ ਨੂੰ, ਜਿਹੜੇ ਅੰਦਰ ਹੈ ਉਹਨਾਂ ਨੂੰ, ਤੇ ਜਿਹੜੇ ਚਾਰ ਕੁ ਬੱਚੇ ਬਿਮਾਰ ਆ ਉਹਨਾਂ ਨੂੰ ਸਵੇਰੇ ਪਾ ਕੇ ਗਏ ਸੀ ਆਪਾਂ, ਠੀਕ ਹੈ ਜੀ। ਤੇ ਕਬੂਤਰ ਕੋਈ ਨਹੀਂ ਆਇਆ ਸੀ ਬਈ ਆਪਣੇ ਘਰੇ। ਇੱਕ ਆਪਣਾ ਸਪੇਅਰ ਬੰਨਿਆ ਪਿਆ ਸੀ, ਇੱਕ ਗੁਲਾਬੀ ਟੋਰੀ ਵਾਲੀ ਉਹ ਪੱਠੀ ਉਹ ਬਾਹਰ ਫਿਰਦੀ ਸੀ ਨਾ, ਹੋਰ ਕੋਈ ਕਬੂਤਰ ਨਹੀਂ ਸੀਗਾ ਵੀਰੇ। ਯਾਨੀ ਕਿ ਆਪਣਾ ਉਹ ਗੁਲਾਬੀ ਢਿੱਡ ਤੇ ਹਰੇ ਟੂਸੇ ਵਾਲਾ ਬੱਚਾ ਨਹੀਂ ਆਇਆ ਤੇ ਨਾ ਉਹਦਾ ਪਤਾ ਲੱਗਿਆ ਵੀ ਕਿੱਥੇ ਹੈ, ਕੀ ਬਣਿਆ ਜਾਂ ਕੁਛ ਵੀ। ਬਾਕੀ ਪਤਾ ਤਾਂ ਕੀ ਲੱਗੂ ਜਦੋਂ ਆਪਾਂ ਘਰੇ ਹੀ ਨਹੀਂ ਸੀ ਸਾਰਾ ਦਿਨ, ਹਨਾ। ਪਰ ਇੱਕ ਗੱਲ ਆ ਜੀ, ਉੜਦਾ ਬੱਚਾ ਘਰ ਤੇ ਉੱਡਦਾ ਤੇ ਘਰ ਤੇ ਆਉਂਦਾ, ਉਹ ਬੱਚਾ ਉੱਡ ਕੇ ਘਰ ਤੇ, ਹਨਾ, ਤੇ ਉਹ ਬੱਚੇ ਆ ਘਰੇ ਬਹਿ ਜਾਣਾ ਸੀਗਾ, ਹਨਾ।
ਉਹ ਮੰਨ ਕੇ ਚਲੋ ਪਾਸੇ ਜਾਣ ਦਾ ਹੱਕ ਨਹੀਂ ਸੀ ਉਹ ਬੱਚੇ ਦਾ ਯਾਰ। ਉਹ ਕੱਲ੍ਹ ਨੂੰ ਹੀ ਆਊਟ ਹੋ ਗਿਆ ਬੱਚਾ ਸੀ, ਭੜਕਾਏ ਨਹੀਂ ਛਤਰੀ ਚੋਬਰ ਕਹਿੰਦਾ ਲੱਗਿਆ ਤਾਂ ਕਿ ਪਹਿਲਾਂ ਵੀ ਉੱਡ ਗਿਆ ਇੱਕ ਦਿਨ। ਮੈਂ ਕਿਹਾ ਚੱਲ ਠੀਕ ਆ ਫਿਰ ਤਾਂ ਨਾ ਭੜਕਾ, ਜੇ ਪਹਿਲਾਂ ਵੀ ਉੱਡ ਗਿਆ ਤਾਂ। ਤੇ ਪਰ ਪਹਿਲਾਂ ਉੱਡ ਕੇ ਕਿਵੇਂ ਆਇਆ ਸੀ ਵਿਚਾਰਾ, ਇੱਥੋਂ ਉੱਡਿਆ ਛਤਰੀ ਤੋਂ ਮਾੜਾ ਜਿਹਾ ਤੇ ਥੋੜ੍ਹੇ ਜਿਹੇ ਗੇੜੇ ਪਾ ਕੇ ਘਰ ਘਰ ਜੇ ਤੇ ਬਹਿ ਗਿਆ। ਉਹ ਉੱਡ ਕੇ ਆਇਆ ਨਹੀਂ ਹੁੰਦਾ ਬੱਚਾ, ਉੱਡ ਕੇ ਆਇਆ ਹੁੰਦਾ ਜਿਹੜਾ ਬੱਚਾ ਉੱਡੇ ਅਸਮਾਨ 'ਚ ਜਾਵੇ, ਸਾਰੇ ਪਿੰਡ 'ਚ ਜਾਵੇ ਤੇ ਫੇਰ ਘਰੇ ਆਵੇ, ਉਹ ਹੁੰਦਾ ਪੱਕਾ ਲੱਗਿਆ। ਜਿਹੜਾ ਇੱਥੋਂ ਘਰ ਤੋਂ ਉੱਡ ਕੇ ਐਂ ਦਸ ਪੰਦਰਾਂ ਗੇੜੇ ਪਾ ਕੇ ਐਂ ਨੀਵੇਂ ਨੀਵੇਂ ਘਰ 'ਤੇ ਬਹਿ ਜੇ, ਉਹ ਲੱਗਿਆ ਨਹੀਂ ਹੁੰਦਾ ਗਾ ਬੱਚਾ। ਚਲੋ ਛੱਡੋ ਕੋਈ ਨਾ, ਬੱਚਾ ਬਹੁਤ ਵਧੀਆ ਸੀ, ਚਾਵਾਂ ਨਾਲ ਬੱਚਾ ਪਾਲਿਆ ਸੀ, ਬੜਾ ਸੋਹਣਾ ਸੁਨੱਖਾ ਤੇ ਯਾਰ ਭੈਣ ਐਡਾ ਵਰਛੇ ਵਰਗਾ ਬੱਚਾ ਸੀਗਾ ਯਾਰ ਜਿਹੜਾ ਗਵਾ ਲਿਆ ਹਨਾ ਆਪਾਂ। ਮਨ ਤਾਂ ਬਹੁਤ ਔਖਾ ਹੁੰਦਾ ਜਦੋਂ ਐਡੇ ਐਂ ਪਲੇ ਪਲਾਈ ਦੇ ਸੋਹਣੇ ਸੁਨੱਖੇ ਬੱਚੇ ਗਵਾਏ ਦੇ ਹਨਾ, ਜਿਹੜੇ ਚਾਹੀਦੇ ਆਪਾਂ ਨੂੰ ਖਾਸ ਕਰਕੇ। ਚਲੋ ਕੋਈ ਨਾ, ਫਿਰ ਵੀ ਠੀਕ ਹੈ ਜੀ। ਬਸ ਬਾਕੀ ਰੋਟੀ ਰਾਟੀ ਨਹੀਂ ਅੱਜ ਖਾਧੀ ਗਈ ਆਪਣੇ ਤੋਂ, ਅੱਜ ਘਰੇ ਗਰਮਾ ਗਰਮਾਈ ਹੋ ਗਈ ਸੀ ਆਉਣ ਸਾਰ। ਮੈਂ ਢੂਆ ਮਾਰੇ ਰੂ ਹਨਾ, ਰੋਟੀ ਖੜ ਕੇ ਤੇ ਆਪਾਂ ਖਾਂਦੇ ਨਹੀਂ ਮੈਂ। ਬਸ ਇੱਧਰ ਆ ਕੇ ਆਪਾਂ ਦਾਣਾ ਪਾਣੀ ਪਾਉਣ ਲੱਗ ਗਏ, ਠੀਕ ਹੈ ਜੀ। ਉੱਧਰ ਵੀ ਆਪਾਂ ਗੁਰੂ ਸਾਹਿਬ ਵੀ ਤੁਹਾਨੂੰ ਦੱਸਿਆ ਕੀ ਕੰਮ ਧੰਦੇ ਕਰਕੇ ਆਏ ਸਾਰੇ ਹਨਾ, ਤੇ ਉੱਥੇ ਵੀ ਠੀਕ ਆ ਕੰਮ। ਚਲੋ ਉੱਥੇ ਤਿੰਨ ਬੱਚੇ ਬਾਹਰ ਗਏ, ਇੱਕ ਤਾਂ ਝਾਲਰ ਵਾਲਾ ਬੱਚਾ ਪਾਸੇ ਛਪੈਦੇ 'ਚ ਬਹਿ ਗਿਆ ਸੀਗਾ ਜਿਹੜਾ ਪਾਸੇ ਬੈਠਣ ਲੱਗ ਗਿਆ, ਤੇ ਦੋ ਬੱਚੇ ਰਾਤ ਬਾਹਰ ਰਹਿ ਗਏ, ਰਾਤ ਨਹੀਂ ਬੈਠੇ ਹਨਾ। ਆਹ ਸੀਨ ਹੋ ਗਿਆ ਸੀਗਾ। ਤੇ ਉਹ ਜਿਹੜੀ ਕਬੂਤਰੀ ਸੀ ਨਾ, ਉਹ ਬੰਦ ਕਬੂਤਰੀ ਸੀਗੀ ਤੇ ਉਹ ਉੱਡ ਵੱਧ ਗਈ, ਜ਼ੋਰ ਲਾ ਗਈ ਨਾ, ਪੱਲੇ ਖੜ ਗਏ ਸੀ ਉਹਦੇ ਉੱਡਦੀ ਤੇ ਤਾਂ ਡਿੱਗ ਪਈ ਸੀ ਉਹ। ਉਹਨੂੰ ਗੁੜ ਗੜ ਦੇਤਾ ਸੀ ਕਬੂਤਰੀ, ਉਹ ਵੀ ਸੈੱਟ ਹੋ ਗਈ ਸੀ ਵਧੀਆ। ਤੇ ਉੱਥੇ ਵੀ ਠੀਕ ਆ। ਬਾਕੀ ਹੁਣ ਲਗਾਤਾਰ ਜਾਣਾ, ਕੱਲ੍ਹ ਨੂੰ ਨਹੀਂ ਜਾਣਾ ਗੁਰੂ ਸਰ ਆਪਾਂ, ਪਰਸੋਂ ਚੌਥੇ ਪੰਜਵੇਂ ਤਿੰਨ ਚਾਰ ਦਿਨ ਲਗਾਤਾਰ ਆਪਾਂ ਨੂੰ ਜਾਣਾ ਪੈਣਾ ਉੱਥੇ, ਡੇਲੀ ਅਪ ਡਾਊਨ ਕਰਨਾ ਪੈਣਾ ਗੁਰੂ ਸਰ ਦਾ। ਚਲੋ ਉਹ ਵੀ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਬਾਕੀ ਠੀਕ ਆ, ਬਸ ਓਕੇ, ਆਹੀ ਸੀ ਕੰਮ ਹਨਾ ਸਾਰਾ। ਪੈਨੇ ਕਰਦੇ ਆ ਭਾਈ ਹੁਣ ਭੁੱਖੇ ਢਿੱਡ ਨੀਂਦ ਜੀ ਤਾਂ ਨਹੀਂ ਆਉਂਦੀ, ਨੀਂਦ ਤਾਂ ਮੈਨੂੰ ਵੀ ਨਹੀਂ ਆਉਂਦੀ ਹੁੰਦੀ ਤੇ ਹੁਣ ਤਾਂ ਖਾਸ ਕਰਕੇ ਨਹੀਂ ਆਉਣੀ ਹਨਾ। ਤੇ ਬਾਕੀ ਚਲੋ ਕੋਈ ਨਾ, ਪਰਮਾਤਮਾ ਕਿਰਪਾ ਕਰੇ, ਦੇਖਦੇ ਆ ਕੀ ਬਣਦਾ ਹਨਾ। ਕਿਰਾਂ ਪੈਨੇ ਆ, ਕੱਲ੍ਹ ਨੂੰ ਉਹ ਬੱਚੇ ਦੀ ਵੀ ਤਲਾਸ਼ ਕਰਾਂਗੇ ਨਾ, ਭੂਆ ਵਾਲੇ ਦੇ ਪੱਠੇ ਦੀ, ਉਹ ਵੀ ਭਾਲਾਂ ਕੀ ਇੱਥੇ ਹੱਥ ਹੋਈ ਜਾਵੇ ਕੰਜਰ ਦਾ। ਇੱਕ ਖੁੱਡਾ ਵੀ ਸਾਫ਼ ਕੀਤਾ, ਉਹ ਪਰਲੇ ਬੱਚਿਆਂ ਦੇ ਇਹਨਾਂ ਦੀ deworming ਕੀਤੀ ਸੀ, ਉਹ ਖੁੱਡਾ ਵੀ ਸਾਫ਼ ਕੀਤਾ ਤੇ ਦੋ ਥਾਈਂ ਪੱਤੀ ਵੀ ਮਰਾ ਲਈ ਉਂਗਲ ਤੇ। ਆ ਦੇਖੋ, ਇੱਕ ਤਾਂ ਇੱਥੇ ਵੱਜ ਗਈ ਤੇ ਇੱਕ ਇੱਥੇ ਕੱਟ ਪੈ ਗਿਆ, ਦੋ ਤਿੰਨ ਕੱਟ ਪੈ ਗਏ, ਭੈਣ ਡੂੰਘੀ ਵੱਜ ਗਈ ਸਾਫ਼ ਕਰਦੇ ਤੋਂ। ਉਹ ਖੁੱਡਾ ਸਾਫ਼ ਕਰਨਾ ਜ਼ਰੂਰੀ ਸੀ, ਬੱਚੇ ਨੇ ਪੈਰ ਜਿਹੇ ਲਿਬੜ ਜਾਂਦੇ ਸੀਗੇ। ਬਾਕੀ ਬਾ deworming ਹੋ ਗਈ, ਕੱਲ੍ਹ ਤੋਂ ਪ੍ਰੋ ਸਟਾਰਟ ਕਰ ਦਾਂਗੇ ਵਧੀਆ ਖੁਰਾਕ ਪਾਣੀ, ਤੇ ਉਦੋਂ ਬਾਅਦ ਫਿਰ ਕਬੂਤਰ ਕਬਾਤਰ ਵੀ ਖੁੱਡਾਂ ਦੀ ਸੈਟਿੰਗ ਕਰ ਦਾਂਗੇ ਆਪਾਂ।